ਆਧਾਰ ਕਾਰਡ ਦਿਖਾ ਪਹਿਲਾਂ ਆਪਣਾ। ਆਧਾਰ ਕਾਰਡ।
नहीं, ये मेरे नेपाल के प्रूफ है।
नेपाल के है?
हाँ जी।
यहाँ का कोई नहीं है?
अब भंगला में घर बनाया, अपना घर है।
ਤੁਹਾਡਾ ਆਪਣਾ ਘਰ ਹੈ?
ਹਾਂਜੀ।
ਪੰਜਾਬ ਦੇ ਵਿੱਚ?
ਪੰਜਾਬ ਦਾ ਨਾਲ ਹੀ ਹੈ ਜੀ।
ਆਪਣਾ ਘਰ ਹੈ ਤੁਹਾਡਾ?
ਹਾਂਜੀ, ਭੰਗਲਾ।
ਬੱਲੇ ਬੱਲੇ।
ਹਾਂਜੀ।
ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਹਾਲੇ ਲੈ ਇਹ ਘਰ ਬਣਾਏ ਹੈ, ਹਾਲੇ ਸਰਪੰਚ ਤੁਹਾਨੂੰ। ਹਾਂਜੀ।
ਇਹ ਜਿਹੜਾ ਤੁਸੀਂ ਘਰ ਬਣਾਇਆ, ਇਹਦੀ ਪਰਮਿਸ਼ਨ ਕਿਹਨੇ ਦੇ ਦਿੱਤੀ ਤੁਹਾਨੂੰ?
ਹਾਂਜੀ। ਅਸੀਂ ਜੋਗੇ ਵਪਾਰੀ ਕੋਲ ਲਿਆ, ਪਿਪਲੀ ਵਪਾਰੀ ਨਹੀਂ ਹੈ।
ਉਹ ਤਾਂ ਛੱਡੋ ਉਹਨੂੰ।
ਹਾਂਜੀ।
ਕੋਈ ਪੰਜਾਬ ਦਾ ਕੋਈ ਪ੍ਰੂਫ ਨਹੀਂ ਹੈ?
ਨਹੀਂ, ਇਹ ਜਿਹੜਾ ਉਹ ਕਿਆ ਕਹਿੰਦੇ, ਇਹ ਕਾਲਾ ਸਰਪੰਚ ਹੋ ਗਿਆ।
ਹਾਂ।
ਇਹਨਾਂ ਨੇ ਸਭ ਕੇ ਮਿਲ ਕੇ ਲਿਆ, ਤੇ ਪਾਲਾ ਸਰਪੰਚ ਹੋ ਗਿਆ, ਤੇ ਮਿਲ ਕੇ ਲਿਆ, ਹਾਂਜੀ।
ਸਾਰੇ ਸਰਪੰਚ ਨੂੰ ਮਿਲ ਕੇ ਲਿਆ ਹੈ? ਭਾਜੀ, ਇਹ ਤਾਂ ਹੱਦ ਹੋ ਗਈ। ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਬੰਦਾ ਹੈਗਾ ਨੇਪਾਲ ਦਾ।
ਕੁੜੀ ਮੇਰੇ ਨੈਣਾ ਦੇਵੀ ਵਿਆਹ, ਉਹਦੇ।
ਬੰਦਾ ਨੇਪਾਲ ਦਾ ਏ।
ਨੇਪਾਲ ਦਾ।
ਤੇ ਆਹ ਕਿੱਦਾਂ ਲੈ ਲਿਆ ਫਿਰ ਤੈਂ?
ਇਹ ਸਰ, ਉਹ ਦੂਆ ਮੁੰਡੇ, ਤੈਨੂੰ ਪਤਾ ਅੱਜ ਮੁੰਡੇ ਚੱਲ ਗਿਆ ਨੰਗਲ ਕੰਮ ਕਰਾਉਣ ਨੂੰ, ਆਪਣੀ ਮਰਜ਼ੀ ਨਾਲ ਲਿਖਾ ਕੇ ਲਿਆ ਆਇਆ।
ਨੰਬਰ ਇਹਦੀ ਆਰਸੀ ਵੀ ਨਹੀਂ ਹੈ?
ਆਰਸੀ ਹੈ ਸਭ ਕੁਛ।
ਦਿਖਾ।
ਇੱਥੇ ਖੜੀ ਹੋਣਾ ਜਿਸ ਚੱਲੇ ਹੋਣਾ।
ਅੱਛਾ। ਮੈਂ
ਖੜੀ ਹੈਗੇ ਸਭ ਕੁਛ ਬਾਬੂ ਜੀ, ਸਭ ਕੁਛ ਹੈ, ਖੜੀ ਸਭ ਇਹ ਟਾਈਮ ਲੋਕ
ਇਸ ਟਾਈਮ ਕਿਆ ਹੈ? ਬੋਲੋ। ਹਾਲਾਤ ਇਹ ਆ, ਦੇਖ ਲਓ, ਨਾ ਆਰਸੀ ਹੈ, ਨੰਬਰ ਅੱਜ ਹੀ ਲਿਖਾ ਲਿਆ ਵਾ।
ਉਹ ਮੁੰਡੇ ਨੇ ਆਪਣੇ ਆਪ ਲਿਖਾ, ਉਹ ਨੰਬਰ ਸਹੀ ਹੈ।
ਹਾਂ, ਆਪਣੇ ਆਪ। ਹਾਂ। ਔਰ ਬੰਦਾ ਪੰਜਾਬੀ ਵੀ ਬੋਲਦਾ ਪਿਆ।
ਹਾਂਜੀ, ਪੰਜਾਬੀ ਪੂਰਾ ਜੀ, 35 ਸਾਲ ਹੋ ਗਏ ਸਾਨੂੰ।
35 ਸਾਲ ਹੋ ਗਏ?
ਜੀ, कोई फैक्ट्री था, जब से बैठा हूँ।
ਅੱਛਾ, ਇਹ ਐਨੇ ਟਾਈਮ ਤੋਂ ਹੈ।
ਹਾਂਜੀ।
ਪ੍ਰੂਫ ਪੰਜਾਬ ਦਾ ਇੱਕ ਨਹੀਂ ਹੈ।
ਉਹ नेपाली का नहीं बना रहा।
ਇਹ ਨੇਪਾਲ ਹੈ।
नेपाली है।
ਜ਼ਮੀਨਾਂ ਫਿਰ ਵੀ ਖਰੀਦ ਲਈਆਂ।
ਹਾਂਜੀ।
ਫਿਰ ਵੀ ਖਰੀਦ ਲਈਆਂ, ਇਹ ਵੱਡੀ ਗੱਲ ਹੈ।
ਹਾਂਜੀ।
ਹੈਨਾ? ਤੁਸੀਂ ਪੰਜਾਬ ਦੇ ਵਿੱਚ ਦੇਖੋ, ਇਹ ਪ੍ਰੋਗਰੈਸ ਕਰਦੇ ਪਏ।
ਹਾਂਜੀ ਸਰ।
ਪੰਜਾਬ ਵਾਲੇ ਨੂੰ ਪਿੱਛੇ ਕਰਦੇ ਪਏ। ਹੁਣ ਕਿਆ ਲਿਆਂਦਾ?
ਕਬਾੜ ਖਰੀਦ ਹਾਲੇ ਆਏ हैं ਘਰਾਂ ਸੇ।
ਅੱਛਾ। ਹਾਂ। ਨਹੀਂ, ਹੋਰ ਦੱਸ, ਜ਼ਮੀਨ ਕਿੱਦਾਂ ਖਰੀਦ ਲਈ ਤੈਂ? ਲੋਕਲ ਜਿਹੜੇ ਸਰਪੰਚ ਉਹਨਾਂ ਦੇ ਕਹਿਣ ਤੇ ਹੈ?
2-3 ਸਾਲ ਪਹਿਲੇ ਅਸੀਂ ਖਰੀਦ ਕੇ ਰੱਖੀ ਹੋਈ ਜੀ। ਪਹਿਲਾਂ ਕੋਈ ਉਹ ਨਹੀਂ ਥਾ।
ਚਲੋ, ਮੇਰੀ ਅਪੀਲ ਹੈ ਪੰਜਾਬੀਆਂ ਨੂੰ, ਹਾਂਜੀ, ਕਿ ਇਹ ਬੰਦਾ ਨੇਪਾਲ ਦਾ ਹੈ, 20-25 ਸਾਲ ਤੋਂ ਰਹਿੰਦਾ ਪਿਆ।
35 ਸਾਲ ਜੀ, 35 ਸਾਲ।
35 ਸਾਲ ਤੋਂ। ਪੰਜਾਬ ਦਾ ਇੱਕ ਪ੍ਰੂਫ ਨਹੀਂ ਹੈ, ਫਿਰ ਵੀ ਇਹਨੇ ਜ਼ਮੀਨ ਖਰੀਦ ਲਈ ਪਿੰਡ ਭੰਗਲਾ ਦੇ ਵਿੱਚ।
ਹਾਂ, ਭੰਗਲਾ ਜੀ।
ਭੰਗਲਾ ਦੇ ਵਿੱਚ ਫਿਰ ਵੀ ਇਹਨੇ ਜ਼ਮੀਨ ਖਰੀਦ ਲਈ।
ਹਾਂਜੀ।
ਹੋਰ ਕਹਿੰਦਾ ਜਿਹੜੇ ਪੁਰਾਣੇ ਸਰਪੰਚ ਹੈ ਜਾਂ ਤਿੰਨ ਚਾਰ ਪਿੰਡਾਂ ਦੇ?
ਹਾਂਜੀ। ਨਹੀਂ, ਇੱਕੋ ਪਿੰਡ ਦੇ ਆ।
ਕਿਹੜਾ ਪਿੰਡ?
ਆ ਭੰਗਲਾ ਦੇ ਜੀ।
ਭੰਗਲਾ।
ਹਾਂਜੀ।
ਹੁਣ ਤੁਸੀਂ ਇਹ ਦੇਖ ਲਓ ਯਾਰ, ਅਸੀਂ ਜਾਈਏ ਕਿੱਥੇ ਨੂੰ? ਹੈਂ, ਜੇ ਰਾਜ ਇਹਨਾਂ ਨੇ ਕਰਨਾ, ਇਹਨਾਂ ਲੋਕਾਂ ਨੇ, ਤੇ ਯਾਰ ਪੰਜਾਬੀ ਨੇ ਕਿਆ ਕਰਨਾ?
ਹਾਂਜੀ,
ਮੇਰੀ ਬੇਨਤੀ ਹੈ ਕਿ ਤੁਸੀਂ ਪੰਜਾਬ ਦਾ ਤੇਰੇ ਕੋਲ ਕੁਛ ਨਹੀਂ ਹੈ, ਤੂੰ ਦੇਖੋ, ਇਹ ਨੇਪਾਲ ਦਾ ਏ।
ਨਿਆਣੇ ਮੇਰੇ ਸਾਰੇ ਹਿਮਾਚਲ ਪੜ੍ਹੇ।
ਪੁਲਿਸ ਕੋਲ ਤੇਰੀ ਹੈ ਕੋਈ ਵੈਰੀਫਿਕੇਸ਼ਨ ਹੈਗੀ ਹੈ?
ਹਾਂ, ਕਈ ਵਾਰ ਹਰੋਲੀ ਨੰਬਰ ਵੀ ਹੈ।
ਹਰੋਲੀ ਕੋਲ ਹੈ? ਹਾਂਜੀ। ਰਹਿੰਦਾ ਤੂੰ ਪੰਜਾਬ 'ਚ ਹੈ।
ਹੁਣ ਹੀ ਰਹਿਣ ਲੱਗ ਪਏ ਸਾਲ ਭਰ ਤੇ।
ਦੇਖੋ, ਰਹਿੰਦਾ ਪੰਜਾਬ 'ਚ ਹੈ।
ਸਾਲ ਭਰ ਤੇ ਰਹਿਣ ਲੱਗ ਪਏ ਬਾਬੂ ਜੀ।
ਪਰ ਜਿਹੜੀ ਵੈਰੀਫਿਕੇਸ਼ਨ ਹੈ ਉਹ ਹਰੋਲੀ 'ਚ ਹੈ, ਨੰਗਲ 'ਚ ਕੁਛ ਨਹੀਂ ਹੈ। ਇਹ ਹੁਣ ਪੰਜਾਬੀ ਤੁਸੀਂ ਡਿਸਾਈਡ ਕਰਨਾ।